ਹਾਂਜੀ ਦੋਸਤੋ, ਜਿਹੜਾ ਤੁਸੀਂ ਇਹ ਦੇਖ ਰਹੇ ਹੋ ਪੈਕਟ, ਇਹ ਦੇਸਾਂ ਵਿਦੇਸਾਂ ਦੇ ਵਿੱਚ ਜਾਣੇ ਆ, ਸਾਰੇ ਪਾਰਸਲ ਨੇ ਚਾਹ। ਇਹ 52 ਜੜੀ ਬੂਟੀਆਂ ਤੋਂ ਵੱਧ ਪਈਆਂ ਹੋਈਆਂ ਨੇ ਤੇ ਹਰਬਲ ਚਾਹ ਦੀ ਬਹੁਤ ਜ਼ਿਆਦਾ ਇਹਦੇ ਲਾਭ ਨੇ ਦੋਸਤੋ। ਜਿਨ੍ਹਾਂ ਲੋਕਾਂ ਦਾ ਕਬਜ਼, ਗੈਸ, ਤੇਜ਼ਾਬ, liver ਫੈਟੀ ਆ, ਮਾੜੀਆਂ ਮੋਟੀਆਂ ਪ੍ਰੋਬਲਮਾਂ ਦਾ ਪੱਟ ਕੇ ਮਾਰਦੀ ਆ ਤੇ ਜਿਨ੍ਹਾਂ ਲੋਕਾਂ ਦੇ ਵਾਲ ਝੜਦੇ ਆ, ਮੋਟਾਪਾ ਜ਼ਿਆਦੇ ਆ ਜਾਂ ਸਕਿਨ ਦੀਆਂ ਪ੍ਰੋਬਲਮਾਂ ਜਿੰਨੀਆਂ ਮਰਜ਼ੀ ਆ, ਉੱਪਰ ਇਹਦੇ ਗੁਣ ਅਸੀਂ ਲਿਖੇ ਹੋਏ ਨੇ, ਇਹ ਤੁਸੀਂ ਪੜ੍ਹ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਘਰ ਬੈਠੇ ਇਹਨੂੰ ਮੰਗਵਾ ਸਕਦੇ ਹੋ। ਇਹ ਚਾਹ ਪੀਣ ਦੇ ਬਹੁਤ ਜ਼ਿਆਦਾ ਫਾਇਦੇ ਨੇ, ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ। ਬੱਚੇ, ਨੌਜਵਾਨ, ਬੁੱਢੇ ਹਰ ਪੀ ਸਕਦੇ ਹੋ। ਇੰਨਾ ਜ਼ਿਆਦਾ ਵਧੀਆ ਰਿਜ਼ਲਟ ਆ ਕਿ ਸਾਤੋਂ ਇਹ ਚਾਹ ਜਿਹੜੀ ਪੂਰੀ ਨਹੀਂ ਹੋ ਰਹੀ। ਘੱਟੋ ਘੱਟ ਅਸੀਂ ਦੇਸਾਂ ਵਿਦੇਸਾਂ ਦੇ ਵਿੱਚ ਵੀ ਇਹ ਭੇਜਤੀ। ਹਰਬਲ ਹੈਗੀ, ਦੂਜੀ ਚਾਹ ਨਹੀਂ, ਇਹਦੇ ਵਿੱਚ ਕੋਈ ਨਸ਼ਾ ਨਹੀਂ, ਇਹਦੇ ਵਿੱਚ ਕੋਈ ਨਿਕੋਟੀਨ, ਕਫੀਨ ਕੁਝ ਨਹੀਂ ਹੈਗਾ। ਹਰਬਲ ਚਾਹ ਹੈਗੀ। ਜਿਹੜੀ ਦੂਜੀ ਆਪਾਂ ਚਾਹ ਪੀਂਦੇ ਆ, ਉਹਨੂੰ ਚਮੜੇ ਦੀ ਪੁੱਠ ਦਿੱਤੀ ਹੁੰਦੀ ਆ, ਉਹਦੇ ਵਿੱਚ ਨਸ਼ਾ ਹੁੰਦਾਗਾ ਤੇ ਇਹਦੇ ਵਿੱਚ ਕੋਈ ਨਸ਼ਾ ਨਹੀਂ। ਇਹ ਤਾਕਤ ਦਊਗੀ ਤੁਹਾਨੂੰ, ਬਿਮਾਰੀਆਂ ਤੋਂ ਦੂਰ ਰੱਖੂਗੀ। ਜਿਨ੍ਹਾਂ ਦੇ ਲੋਕਾਂ ਦੇ ਤੇਜ਼ਾਬ ਬਣ ਰਿਹਾ, ਫੂਡ ਪਾਈਪ ਦੇ ਵਿੱਚ ਪ੍ਰੋਬਲਮ ਆ ਜਾਂ ਹੋਰ ਪ੍ਰੋਬਲਮਾਂ ਨੇ, ਸ਼ੂਗਰ ਆ, ਸ਼ੂਗਰ ਨੂੰ ਬਹੁਤ ਜ਼ਿਆਦਾ ਕੰਟਰੋਲ ਦੇ ਵਿੱਚ ਕਰਦੀ ਆ। ਇਹ ਚਾਹ ਪੀਣ ਦੇ ਇੰਨੇ ਜ਼ਿਆਦਾ ਫਾਇਦੇ ਨੇ ਕਿ ਗੱਲਾਂ ਹੀ ਛੱਡ ਦਿਓ ਤੁਸੀਂ। ਆ ਫਾਇਦੇ ਸਕਰੀਨ ਤੇ ਲਿਖੇ ਹੋਏ ਨੇ ਤੇ ਬਾਕੀ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਘਰ ਬੈਠੇ ਮੰਗਵਾਓ ਤੇ ਇਹ ਚਾਹ ਪੀਓ। ਜੇ ਤੁਸੀਂ ਤੰਦਰੁਸਤ ਰਹਿਣਾ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤੇ ਇਸ ਚਾਹ ਪੀਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ।